ਡੀਐਸਪੀ ਨੂੰ ਸਸਪੈਂਡ ਕਰੋ। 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 ਡੀਐਸਪੀ ਬੰਗਾ ਮੁਰਦਾਬਾਦ। ਡੀਐਸਪੀ ਬੰਗਾ ਮੁਰਦਾਬਾਦ। ਡੀਐਸਪੀ ਬੰਗਾ ਮੁਰਦਾਬਾਦ। ਡੀਐਸਪੀ ਬੰਗਾ ਮੁਰਦਾਬਾਦ।
ਇਹਨੂੰ ਪਿੱਛੇ ਕਰੀ ਯਾਰ। ਹੈਲੋ, ਇਹਨੂੰ ਮਾਰੇ ਤਾਂ ਤੂੰ ਹੱਥਾਂ ਤੇ ਮਾਰ ਨਹੀਂ ਲੈਣਾ ਨਾ ਦੇਣਾ।
ਡੀਐਸਪੀ ਬੰਗਾ, ਪੰਜਾਬ ਪੁਲਿਸ, ਪੰਜਾਬ ਪੁਲਿਸ, ਡੀਐਸਪੀ ਬੰਗਾ, ਪੰਜਾਬ ਪੁਲਿਸ, ਡੀਐਸਪੀ ਬੰਗਾ, ਡੀਐਸਪੀ ਬੰਗਾ, ਡੀਐਸਪੀ ਬੰਗਾ, ਡੀਐਸਪੀ ਬੰਗਾ, ਪੰਜਾਬ ਪੁਲਿਸ, ਪੰਜਾਬ ਪੁਲਿਸ, ਪੰਜਾਬ ਪੁਲਿਸ, ਡੀਐਸਪੀ ਬੰਗਾ, ਪੰਜਾਬ ਪੁਲਿਸ, ਡੀਐਸਪੀ ਬੰਗਾ, ਡੀਐਸਪੀ ਬੰਗਾ, ਡੀਐਸਪੀ ਬੰਗਾ, ਪੰਜਾਬ ਪੁਲਿਸ। ਜੈ ਭੀਮ, ਜੈ ਭੀਮ, ਜੈ ਭੀਮ। ਭੀਮ ਰਾਓ ਜੀ ਤੇਰੀ ਸੋਚ ਤੇ, ਭੀਮ ਰਾਓ ਜੀ ਤੇਰੀ ਸੋਚ ਤੇ, ਭੀਮ ਰਾਓ ਜੀ ਤੇਰੀ ਸੋਚ ਤੇ। ਡੀਐਸਪੀ ਬੰਗਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਡੀਐਸਪੀ ਬੰਗਾ ਮੁਰਦਾਬਾਦ, ਭੀਮ ਰਾਓ ਜੀ ਤੇਰੀ ਸੋਚ ਤੇ, ਭੀਮ ਰਾਓ ਜੀ ਤੇਰੀ ਸੋਚ ਤੇ, ਭੀਮ ਰਾਓ ਜੀ ਤੇਰੀ ਸੋਚ ਤੇ।
ਨਹੀਂ ਜੀ, ਤੁਸੀਂ ਨਹੀਂ।
ਜਣਿਆਂ ਨੇ ਕੁੱਟਿਆ ਖਟਕੜ ਕਲਾਂ ਵਿਖੇ ਔਰ ਉਹ ਮੁੰਡੇ ਜਿਹੜੇ ਕੁੱਟਿਆ ਤਾਂ ਉਸ ਤੋਂ ਬਾਅਦ ਚਾਰ ਪੰਜ ਲੜਕੇ ਇਹਨਾਂ ਨੂੰ ਲੱਭਣ ਲੱਗ ਗਏ। ਲੱਭਦੇ ਲੱਭਦੇ ਜਾ ਇਹਨਾਂ ਦੁਕਾਨ ਤੇ ਗਏ, ਦੁਕਾਨ ਤੇ ਨਹੀਂ ਸੀਗੇ, ਪਰ ਗੁੱਸੇ ਵਿੱਚ ਆ ਕੇ ਮੁੰਡਿਆਂ ਨੇ ਇਹਨਾਂ ਦੀ ਦੁਕਾਨਾਂ ਦੀ ਤੋੜ ਭੰਨ ਵੀ ਕੀਤੀ। ਔਰ ਉਸ ਤੋਂ ਬਾਅਦ ਇਹਨਾਂ ਦਾ ਪਰਚਾ ਜਿਹੜਾ ਹੈ ਸਾਡੇ ਪੁਲਿਸ ਅਫਸਰਾਂ ਨੇ ਦਰਜ ਕਰ ਦਿੱਤਾ। ਪਰ ਦੂਸਰਾ ਇਹਨਾਂ ਨੇ ਵੱਡੀ ਤਾਦਾਦ ਦੇ ਵਿੱਚ ਪੰਦਰਾਂ ਤੋਂ ਚੌਦਾਂ ਤੋਂ ਪੰਦਰਾਂ ਮੁੰਡਿਆਂ ਦੇ ਜਿਹੜੇ ਗੁੰਡਾਗਰਦੀ ਕਰਦੇ ਆ ਸ਼ਹਿਰ ਦੇ ਇਲਾਕੇ ਦੇ ਗੈਂਗਸਟਰ ਨੇ, ਔਰ ਸਮਗਲਿੰਗ ਇਹਨਾਂ ਦੀ ਹੁੰਦੀ ਹੈ, ਨਸ਼ਾ ਸਮਗਲ ਕਰਦੇ ਹੈਗੇ ਆ।
ਇਹ ਕੌਣ ਆ ਬੰਦੇ ਜਿਹੜੇ ਗੈਂਗਸਟਰ?
ਇਹ ਹੈਗੇ ਆ ਕੋਈ ਖਾਨ ਖਾਨਾਂ ਦੇ ਆ, ਉਹ ਕੁੱਲੀਆਂ ਦੇ ਵਿੱਚ ਰਹਿੰਦੇ ਹੈਗੇ। ਉਹਨਾਂ ਦੇ ਮਹਿਰਮਪੁਰ ਦਾ ਵਿੱਚ ਖਾਨ ਖਾਨਾਂ ਦੇ ਕੋਲ ਹੈ।
ਕੀ ਨਾਮ ਹੈ? ਕੀ ਨਾਮ ਨਹੀਂ ਪਤਾ ਉਹਨਾਂ ਦਾ?
ਉਹਨਾਂ ਨਾਂ ਇੱਕ ਬੱਬੂ ਮਾਨ ਕਹਿੰਦੇ ਆ ਕਿ ਇੱਕ ਬੱਬੂ ਮਾਨ ਦਾ ਭਰਾ ਕਹਿੰਦੇ ਆ, ਕੁਛ ਬਾਤ ਜਾਣਕਾਰੀ ਨਹੀਂ ਨਾਵਾਂ ਦੀ, ਬਟ ਮੁੰਡੇ ਜਾਣਦੇ ਆ ਜਿਨ੍ਹਾਂ ਨਾਲ ਇਹਨਾਂ ਨੇ ਹੜਦੰਗ ਮਚਾਇਆ, ਜਿਨ੍ਹਾਂ ਨੇ ਗਲਤ ਢੰਗ ਨਾਲ ਪੇਸ਼ ਹੋਏ ਆ। ਤੇ ਇਹਨਾਂ ਨੇ ਵੱਡੀ ਗਲਤੀ ਇਹ ਕੀਤੀ ਕਿ ਸਾਡੇ ਮਹੱਲੇ ਦੇ ਵਿੱਚ ਆ ਕੇ ਚੌਦਾਂ ਤੋਂ ਪੰਦਰਾਂ ਮੁੰਡਿਆਂ ਨੇ ਮੁਹੱਲੇ ਦੇ ਵਿੱਚ ਆ ਕੇ ਇਹਨਾਂ ਨੇ ਗੁੰਡਾਗਰਦੀ ਕੀਤੀ ਤੇ ਗੁੰਡਾਗਰਦੀ ਵਿੱਚ ਸਾਡੇ ਪੁਲਿਸ ਅਫਸਰਾਂ ਦਾ ਬੜਾ ਯੋਗਦਾਨ ਰਿਹਾ।
ਵਾਲਮੀਕ ਮਹੱਲਾ, ਵਾਲਮੀਕ।
ਅਸੀਂ ਇਹਨਾਂ ਨੂੰ ਉਸ ਦਿਨ ਤੋਂ ਡੇਢ ਤੋਂ ਦੋ ਮਹੀਨੇ ਦੇ ਵਿੱਚ ਕਹਿ ਕਹਿ ਰਹੇ ਹਾਂ ਵੀ ਇਹ ਜਿਹੜੇ ਸਾਡੇ ਮੁਹੱਲੇ ਦੇ ਵਿੱਚ ਇਹਨਾਂ ਨੇ ਆ ਕੇ ਗਲਤ ਕਰਮ ਕੀਤਾ, ਗੁੰਡਾਗਰਦੀ ਕੀਤੀ ਹੈ, ਇਹਨਾਂ ਤੇ ਜੋ ਧਾਰਾ ਲੱਗਦੀ ਹੈ, ਜੋ ਬਣਦਾ ਉਹ ਕਰ ਦਿੱਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਕੋਰਟ ਪੇਸ਼ ਕੀਤਾ ਜਾਵੇ। ਬਟ ਇੱਥੇ ਮਿਲੀ ਭੁਗਤ ਕਰਨ ਅੱਜ ਦੀ ਤਾਜ਼ਾ ਉਦਾਹਰਣ ਹੈ, ਅੱਜ ਦੀ ਹੁਣ ਦੀ ਉਦਾਹਰਣ ਹੈ ਕਿ ਇੱਥੇ ਜਿਹੜੇ ਦੋਸ਼ੀ ਲੋਕ ਨੇ, ਜਿਨ੍ਹਾਂ ਦੇ ਤੇ ਖਿਲਾਫ ਇਹ ਧਰਨਾ ਦਿੱਤਾ ਗਿਆ, ਜਿਹਦਾ ਕਰਕੇ ਦਿੱਤਾ ਗਿਆ, ਉਹ ਅੱਜ ਸਾਡੇ ਐਸ ਐਸ ਐਚ ਓ ਸਾਹਿਬ ਨੂੰ ਮਿਲ ਕੇ ਗਏ ਆ, ਉਹ ਅੰਦਰ ਮਿਲ ਕੇ ਗਏ ਆ, ਬਾਹਰ ਧਰਨਾ ਚੱਲ ਰਿਹਾ ਹੈ। ਤੋਂ ਕੁਦਰਤ ਕਿ ਉਹ ਕਈ ਵਾਰੀ ਚੰਗੀ ਕੁਦਰਤ ਸਾਥ ਦੇ ਜਾਂਦੀ ਹੈ ਕਿ ਅੱਜ ਉਹ ਭਰੀ ਭੀੜ ਦੇ ਵਿੱਚੋਂ, ਰਸ਼ ਦੇ ਵਿੱਚੋਂ ਬਚ ਕੇ ਉਹ ਬੰਦੇ ਨਿਕਲ ਗਏ ਤੇ ਉਹਨਾਂ ਦਾ ਕੁਦਰਤ ਨੇ ਬਚਾਓ ਕਰ ਦਿੱਤਾ। ਤੇ ਅਸੀਂ ਚਾਹੁੰਦੇ ਅੱਜ ਵੀ ਹੁਣ ਅਫਸਰ ਨੂੰ ਅਫਸਰਾਂ ਨੂੰ ਕਹਿੰਦੇ ਵੀ ਜਿਹੜੇ ਬੰਦੇ ਦੋਸ਼ੀ ਹੈ, ਮੁਹੱਲੇ ਦੇ ਵਿੱਚ ਉਹਨਾਂ ਨੇ ਹੜਦੰਗ ਮਚਾਇਆ, ਆਤੰਕ ਮਚਾਇਆ, ਉਹਨਾਂ ਤੇ ਜਲਦੀ ਤੋਂ ਜਲਦੀ ਪਰਚੇ ਕੀਤੇ ਜਾਣ। ਨਹੀਂ ਪਰਚੇ ਕਰ ਸਕਦੀ ਹੈ ਪੁਲਿਸ ਤੇ ਤਦ ਤੱਕ ਇਹ ਧਰਨਾ, ਇਹ ਦੌਰਾ ਉੱਥੋਂ ਚੱਲਦਾ ਰਹੇਗਾ ਜਦ ਤੱਕ ਪੁਲਿਸ ਚਾਹੇਗੀ। ਜੈ ਹਿੰਦ। ਅਸੀਂ ਚਾਹੁੰਦੇ ਜਲਦੀ ਜਲਦੀ ਹੱਲ ਕੀਤਾ ਜਾਵੇ। ਧੰਨਵਾਦ, ਧੰਨਵਾਦ, thank you.
ਲੱਗਿਆ ਸੀਗਾ। ਅੱਜ ਇਹਨਾਂ ਦੇ ਮਨ ਦੇ ਵਿੱਚ ਰੋਸ ਸੀਗਾ, ਕੋਈ ਘਟਨਾ ਹੋਈ ਸੀਗੀ ਪਹਿਲਾਂ ਜਿਸ ਸੰਬੰਧੀ ਇੱਕ ਐਫ ਆਈ ਆਰ ਦਰਜ ਹੋਈ ਹੋਈ ਸੀਗੀ। ਉਹ ਐਫ ਆਈ ਆਰ ਜਿਹੜੀ ਸੀਗੀ, ਇਹਨਾਂ ਦੇ ਹਿਸਾਬ ਨਾਲ ਉਹਦੇ ਵਿੱਚ ਇਨਵੈਸਟੀਗੇਸ਼ਨ ਫੇਅਰ ਤਰੀਕੇ ਨਾਲ ਨਹੀਂ ਹੋਈ। ਇਹਨਾਂ ਵੱਲੋਂ ਇੱਕ ਦਰਖਾਸਤ ਲੈ ਲਿੱਤੀ ਗਈ ਹੈ, ਜਿਹੜੀ ਕਿ ਆਪਾਂ ਮਾਰ ਕੇ ਉਹ ਇਨਵੈਸਟੀਗੇਸ਼ਨ ਨੂੰ ਬਿਲਕੁਲ ਨਿਰਪੱਖ ਤੇ ਬਿਲਕੁਲ ਟਰਾਂਸਪੇਰੈਂਟ ਰੂਪ ਦੇ ਵਿੱਚ ਉਹਦੇ ਉੱਪਰ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਸਰ, ਅਹ ਜਿਨ੍ਹਾਂ ਨੇ ਧਰਨਾ ਲਾਇਆ, ਜਿਨ੍ਹਾਂ ਨੇ ਧਰਨਾ ਲਾਇਆ ਜਾਂ ਕਾਨੂੰਨ ਦੀ ਉਲੰਘਣਾ ਕੀਤੀ ਹੈ, ਕਿ ਇਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੋਵੇਗੀ?
ਧੰਨਵਾਦ। ਯਾਰ, ਇਵੇਂ ਇਹ ਡੈਮੋਕ੍ਰੈਟਿਕ ਕੰਟਰੀ ਹੈ, ਇਹਦੇ ਵਿੱਚ ਹਰ ਇੱਕ ਬੰਦੇ ਦਾ ਰਾਈਟ ਹੈ ਕਿਸੇ ਵੀ ਤਰੀਕੇ ਨਾਲ ਪ੍ਰਦਰਸ਼ਨ ਕਰਨਾ। ਉਹ ਲਾਅਫੁਲ ਹੈ ਜਾਂ ਅਨਲਾਫੁਲ ਹੈਗਾ, ਉਹ ਬਾਅਦ ਦੀਆਂ ਗੱਲਾਂ ਹੈਗੀਆਂ, ਠੀਕ ਹੈ। ਫਿਲਹਾਲ ਇਹ ਬੰਦੇ ਨੇ ਇਕੱਠ ਹੋ ਕੇ ਸਾਨੂੰ ਆਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਫੇਅਰ ਨਹੀਂ ਹੋਈ, ਤੇ ਇਹਨਾਂ ਨੂੰ ਆਪਾਂ ਇਹ ਯਕੀਨ ਦਵਾਇਆ ਕਿ ਤੁਹਾਡੀ ਇਨਵੈਸਟੀਗੇਸ਼ਨ ਜਿਹੜੀ ਵੀ ਹੈਗੀ ਉਹ ਫੇਅਰ ਤਰੀਕੇ ਨਾਲ ਹੋਊ।
Okay, thank you sir.
Thank you.
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।